ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਅੱਜ ਤੁਹਾਡੇ ਲੈ ਕੇ ਆਏ ਆ ਤਾਜੀ ਸੂਈ ਵਹਿੜ। ਦਿੰਨੇ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ, ਬਹੁਤ ਸਾਫ਼ ਸੁਥਰੀ ਵਹਿੜ ਲੈ ਕੇ ਆਏ ਆ ਦੋਸਤੋ, ਉਹ ਵੀ ਤਾਜੀ ਸੂਈ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਪੂਰਾ ਵਧੀਆ ਮੋਟਾ ਥਣ ਲੱਗਿਆਗਾ। ਤੇ ਬਾਕੀ ਆ ਸੀਲ ਠੰਡੀ ਵੀ ਦੇਖ ਸਕਦੇ ਹੋ ਦੋਸਤੋ, ਪੂਰੀ ਸੀਲ ਠੰਡੀ ਆ ਤੇ ਪੂਰਾ ਮੁੱਠੀ ਵਾਲਾ ਥਣ ਲੱਗਿਆ ਦੋਸਤੋ। ਆ ਦੇਖ ਸਕਦੇ ਆ, ਸੀਲ ਠੰਡੀ ਪੂਰੀ ਆ ਤੇ ਪੋਲੀ ਪਾਲੀ ਬਹੁਤ ਆ, ਬਹੁਤ ਵਧੀਆ ਚਵਾਈ ਲੱਗੀ ਆ ਦੋਸਤੋ। ਦੂਜਾ ਸੂਆ ਸੂਈ ਆ ਤੇ ਕੱਲ ਰਾਤ ਦੀ ਸੂਈ ਆ ਦੋਸਤੋ, ਅੱਜ ਦੂਜਾ ਦਿਨ ਹੋ ਗਿਆ ਸੂਈ ਨੂੰ। ਤੇ ਆ ਮਗਰ ਵੱਛੀ ਆ ਦੋਸਤੋ, ਕਾਫੀ ਕਲਰ ਦੀ ਮਗਰ ਵੱਛੀ ਆ, ਚੰਗੀ ਸੋਹਣੀ ਵੱਛੀ ਆ ਮਗਰ। ਇਹ ਦੋਸਤੋ ਕ੍ਰਾਸ ਵਹਿੜ ਆ ਤੇ ਹੁਣ ਇਸ ਟਾਈਮ ਬੌਲਾ ਇਹਦੇ ਥੱਲੇ 9-10 ਲੀਟਰ ਬੌਲਾ ਤਿਆਰ ਆ ਤੇ ਦੁੱਧ ਆਰਾਮਦਾਰੀ ਨਾਲ 15 ਲੀਟਰ ਤੋਂ ਬਾਹਰ ਪਾ ਦੂਗੀ ਇਹ। ਤੁਸੀਂ 15 ਮੰਨ ਕੇ ਲੈ ਸਕਦੇ ਹੋ। ਹੁਣ ਇਸ ਟਾਈਮ 9 ਤੋਂ 10 ਲੀਟਰ ਦੇ ਵਿਚਕਾਰ ਬੌਲਾ ਦੋ ਟਾਈਮਾਂ ਦਾ ਤਿਆਰ ਹੈਗਾ ਦੋਸਤੋ। ਪੂਰੀ ਸੀਲ ਠੰਡੀ ਆ, ਦੂਜਾ ਸੂਆ ਸੂਈ ਆ ਦੋਸਤੋ। ਆ ਤੁਸੀਂ ਰੰਗ ਵੰਨ ਦੇਖ ਸਕਦੇ ਹੋ ਤੇ ਥਣਾਂ ਦੀ ਕੁਆਲਿਟੀ ਤਾਂ ਬਹੁਤ ਜ਼ਬਰਦਸਤ ਆ ਦੋਸਤੋ, ਪੋਲੀ ਬਹੁਤ ਆ ਗਈ, ਚਵਾਈ ਇੱਕ ਨੰਬਰ ਆ ਗਈ। ਤੇ ਬਾਕੀ ਦੋਸਤੋ ਸੀਲ ਠੰਡੀ ਹੈਗੀ, ਜਿਹੜੀ ਮੇਨ ਗੱਲ ਆ ਵੀ ਕ੍ਰਾਸ ਵਹਿੜ ਇਹ ਹੁੰਦਾ ਵੀ ਸੀਲ ਠੰਡੀ ਹੋਵੇ। ਆਪਣੇ ਕੋਲੇ ਸਾਰੇ ਜਾਨਵਰ ਸੀਲ ਠੰਡੇ ਆਪਾਂ ਲੈ ਕੇ ਆਉਣੇ ਆ, ਕੋਈ ਲਾਂਭੇ ਵਾਲਾ ਕੰਮ ਨਹੀਂ ਆਪਾਂ ਲੈ ਕੇ ਆਉਂਦੇਗੇ, ਪੂਰਾ ਸਾਫ ਸੁਥਰਾ ਪਸ਼ੂ ਲੈ ਕੇ ਆਉਣੇ ਆ। ਮਗਰ ਵੱਛੀ ਆ, ਦੂਜਾ ਸੂਆ ਸੂਈ ਆ ਦੋਸਤੋ। ਤੇ ਜਿਹੜਾ ਇਹਦਾ ਰੇਟ ਆ ਦੋਸਤੋ, ਉਹ ਵੀ ਵਾਜਬ ਹੋਊਗਾ, ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਸ੍ਰੀ ਮੁਕਤਸਰ ਸਾਹਿਬ ਪੈਂਦਾ, ਤਹਿਸੀਲ ਗਿੱਦੜਬਾਹਾ, ਬਠਿੰਡੇ ਤੋਂ 30-35 ਕਿਲੋਮੀਟਰ ਪੈਂਦਾ ਤੇ ਮੁਕਤਸਰ ਤੋਂ 15 ਕਿਲੋਮੀਟਰ ਪੈਂਦਾ। ਬਾਕੀ ਤੁਸੀਂ ਆਪਣੇ ਕੋਲੇ ਨਵੇਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ, ਤੁਸੀਂ ਕਾਲ ਕਰ ਸਕਦੇ ਹੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਧੰਨਵਾਦ।